ਸਵਾਦ ਆ ਗਿਆ। ਚੁਟਕੀ ਤੈਨੂੰ ਚੁਟਕੀ ਨੇ ਇਹ ਕਰੀ ਮਾਰੀ ਬਾਈ ਚੁਟਕੀ।
ਕਿੱਧਰ ਗਈ?
ਚੁਟਕੀ ਨੇ ਚੀਕਾਂ ਪਵਾ ਦੀਆਂ।
ਇਹ 2 ਘੰਟੇ ਦੀ
ਕਿਹੜੀ ਚੁਟਕੀ ਹੰਕਾਰ ਦੀ ਵੱਜਦੀ ਸੀ ਨਾ, ਅੱਜ ਪਿਆਰ ਦੀ ਵੱਜਦੀ ਹੈ।
ਦਹੀਆ ਸਾਹਿਬ ਦੀ ਚੁਟਕੀ ਦਾ ਪਿਆਰ ਹੈ ਜੀ, ਇਹ ਦਹੀਆ ਸਾਹਿਬ ਦੀ ਚੁਟਕੀ ਦਾ ਪਿਆਰ ਹੈ। ਦੇਖੋ Gurpreet Singh Sekhon ਦਾ ਪਿਆਰ ਦੇਖੋ ਤੁਸੀਂ ਦਿੱਤਾ, ਆਹ ਦੇਖ ਲਓ। ਬਾਕੀ ਕਹਿ ਰਹੇ ਸੀ ਨਾ
ਮਾਹੌਲ ਖਰਾਬ ਹੋਣਗੇ, ਬੂਥ ਕੈਪਚਰ ਹੋਣਗੇ, ਇੱਥੇ ਧੱਕਾ ਹੋਊਗਾ, ਉੱਥੇ ਧੱਕਾ ਹੋਊਗਾ, ਗੱਲਾਂ ਕਹੀਆਂ ਗਈਆਂ ਸੀ।
ਇਹ ਦੇਖੋ ਜੀ, ਕਹਿਣ ਦੀਆਂ ਗੱਲਾਂ ਉਹਨਾਂ ਨੇ ਆਪ ਕੀਤੇ ਆ। ਇਹ ਦੇਖੇ ਬਾਈ ਇਲੈਕਸ਼ਨ 'ਚ ਵੀ ਉਹਨਾਂ ਨੇ ਕਰੇ ਆ। ਇਸ ਕਰਕੇ ਉਹਨਾਂ ਨੂੰ ਤਾਂ ਲੱਗਦਾ ਕਿ ਇਹ ਵੀ ਸ਼ਾਇਦ ਬੂਥ ਕੈਪਚਰਿੰਗ ਕਰਨਗੇ, ਧੱਕਾ ਕਰਨਗੇ। ਆ ਪਿਆਰ ਨਾਲ ਹਰ ਇੱਕ ਬੰਦਾ ਪੇਸ਼ ਆਇਆ ਤੇ ਹਰ ਇੱਕ ਬੰਦਾ ਪਿਆਰ ਨਾਲ ਖੜਾ। ਦੇਖ ਲਓ, ਕੋਈ ਵੀ ਬੰਦਾ ਕੋਈ ਹੁੱਲੜਬਾਜ਼ੀ ਕਰਦਾ ਦਿਖਾ ਦਿਓ ਸਾਨੂੰ।
ਪਹਿਲਾਂ ਬਾਅਦ 'ਚ 1 ਘੰਟਾ ਵੀ ਕਹਿਤਾ ਸੀ ਵਿਧਾਇਕ ਸਾਹਿਬ ਵੱਲੋਂ।
ਇੱਕ ਘੰਟਾ ਵੀ ਹੁਣ ਗਿਆ ਜੀ। ਇਹ ਤਾਂ ਕਹਿੰਦੇ ਸੀ ਨਾ ਨੋਕੀਆ ਦੇ ਫੋਨ ਵਾਂਗੂ ਜਿਹੜੇ ਬਾਦਲ ਹੈ, ਉਹ ਲੋਕ ਭੁੱਲ ਗਏ ਨੋਕੀਆ ਦੇ ਫੋਨ ਵਾਂਗੂ। ਇਹ ਤਾਂ ਐਪਲ ਦੇ ਫੋਨ ਵਾਂਗੂ ਵੇਖੋ ਤੁਸੀਂ 27 ਚ ਆਏ ਲਓ ਜੀ। ਲੋਕ ਕਰਦੇ ਆ 27 ਦੀ ਬਜਾਏ
ਉਹਨਾਂ ਦੀਆਂ ਸੀਟਾਂ ਪੁੱਛੋ ਕਿੰਨੀਆਂ ਹੈ? ਚੁਟਕੀ ਇੱਕ ਵੱਜੀ ਸੀ ਤੇ ਸੀਟਾਂ ਕਿੰਨੀਆਂ ਹੈ? ਮੈਂ ਕਿਹਾ ਇੱਕ ਹੀ ਰਹਿ ਗਈ, ਕੋਈ ਰਹਿ ਗਈ।
ਕਹਿੰਦੇ ਇੱਕ ਵੋਟ ਵੀ ਪਈ ਹੈ ਪਿੰਡ 'ਚ, ਇੱਕ ਵੋਟ ਪਈ ਹੈ।
ਉਹ ਮੈਨੂੰ ਐ ਨਹੀਂ ਕੈਂਡੀਡੇਟ ਨੂੰ ਪਈ ਹੈ ਕਿ ਘਰ ਦਾ ਪਈ ਹੈ ਕੋਈ।
ਮੈਂ ਕਿਹਾ ਸੁੱਖ ਵੀਰ ਬਾਈ Gurpreet Sekhon ਮੁੱਦਕੀ ਏਦਾਂ ਹੈ ਜਿਵੇਂ ਪਾਕਿਸਤਾਨ ਵਾਲੇ ਪਾਸੇ ਬੱਦਲ ਨਹੀਂ ਚੜ ਕੇ ਆਉਂਦਾ ਤੇ ਵਰਦਾ ਵੀ ਜ਼ਰੂਰ ਆ, ਉਹ ਕੰਮ ਹੋਇਆ।
ਫਿਰ ਅੱਜ ਕੱਲ੍ਹ ਸਾਰੇ ਦੇਖਿਆ ਵੀ ਹੁਣ ਚੁਟਕੀਆਂ ਹੀ ਮਾਰ ਰਹੇ ਸੀ ਚਾਰ ਚੁਫੇਰੇ।
ਦੇਖੋ ਜੀ, ਇਹਦਾ ਪੰਜਾਬੀਆਂ ਦਾ ਸੁਭਾਅ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ। ਇਹਨੇ ਇੱਕ ਮਾਰੀ ਸੀ ਤੇ ਹੁਣ ਲੋਕ ਲੱਖਾਂ ਚੁਟਕੀਆਂ ਮਾਰ ਰਹੇ ਆ। ਇਹ ਤਾਂ ਸਾਡੇ ਪੰਜਾਬੀਆਂ ਦਾ ਸੁਭਾਅ ਵੀ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦਿੰਦੇ ਆ।
ਬਿਲਕੁਲ।
ਹੁਣੇ ਥੋੜੇ ਟਾਈਮ ਪਹਿਲਾਂ ਹੀ ਪਤਾ ਲੱਗਿਆ। ਹਾਂਜੀ।
ਇੱਥੇ ਸੀ ਤੁਸੀਂ ਲੱਗੇ?
ਹਾਂਜੀ, ਇੱਥੇ ਹੀ ਸੀਗੇ ਨੇੜੇ, ਫਿਰ ਅਸੀਂ ਡਾਇਰੈਕਟ ਇੱਧਰ ਆ ਗਏ।
ਕੀ ਦੱਸਿਆ, ਦੋਵਾਂ ਸੀਟਾਂ ਤੋਂ ਜਿੱਤ ਗਏ ਨੇ?
ਹਾਂਜੀ, ਦੋਵਾਂ ਸੀਟਾਂ ਤੋਂ।
ਤੁਸੀਂ ਵੀ ਮਿਹਨਤ ਕਰਦੇ ਰਹੇ ਹੋ ਜਾ ਕੇ ਪਿੰਡ 'ਚ?
ਹਾਂਜੀ, ਜਿਹੜੇ ਜਿਹੜੇ ਹੁਣ 2 ਘੰਟੇ ਜਿੱਤ ਕੇ ਵਿਖਾਉਂਦੇ ਪਏ ਸੀ, ਉਹ ਹਾਰ ਹੀ ਗਏ ਨੇ।
ਤੇ ਹੁਣ ਲੋਕਾਂ ਦਾ ਪਿਆਰ ਸਾਨੂੰ ਇੰਨਾ ਮਿਲਿਆ ਹੈ।
ਜਵਾਬ ਦੇ ਦਿੱਤਾ?
ਹਾਂਜੀ, ਲੋਕਾਂ ਨੇ ਬਹੁਤ ਜਵਾਬ ਦਿੱਤਾ ਹੈ ਤੇ ਲੋਕਾਂ ਦਾ ਸਾਥ ਦੇਣਾ ਜੀ ਅੱਜ ਸਾਨੂੰ ਦਿਖਾ ਦਿੱਤਾ ਹੈ ਕਿ ਜਿਹੜੀ ਆਕੜ ਹੈ ਉਹ ਤੋਂ ਵੱਧ ਸਾਥ ਹੁੰਦਾ ਹੈ ਤੇ ਲੋਕਾਂ ਦਾ ਪਿਆਰ ਹੁੰਦਾ ਹੀ।
ਤੁਹਾਡੀ ਕੰਪੇਨਿੰਗ ਰੰਗ ਲਿਆਈ ਹੈ?
ਹਾਂਜੀ, ਪੂਰੀ।